ਕਿਸੇ ਏਡੇ ਮੈਂ ਆਪਣੇ ਬੰਦੇ ਭੋਲੇ ਆ ਨਾ, ਮੈਂ ਤਾਂ ਹੈਰਾਨ ਹੁੰਨਾ। ਕਿਸੇ ਨੇ ਸੋਸ਼ਲ ਮੀਡੀਆ ਦੇ ਉੱਤੇ ਵਿਊਜ਼ ਲੈਣ ਵਾਲੇ ਨੇ ਕਹਿ ਦਿੱਤਾ, ਅਖੇ ਜੀ ਟਰੰਪ ਨੇ ਉਹ ਗਾਣਾ ਸੁਣ ਲਿਆ। ਕਿਹੜਾ? ਅਖੇ ਜੀ ਉਹ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ। ਉਹ ਗਾਣਾ ਬਹੁਤ ਚੱਲਿਆ। ਉਹ ਮਹਾਰਾਜ ਕੱਲ੍ਹ ਇੱਕ ਕਮੈਂਟੇਟਰ ਕਰ ਲਿਆ ਸੀ, ਅਖੇ ਵੀਰੋ ਗੱਲ ਪਤਾ ਲੱਗੀ ਆ ਅਮਰੀਕਾ ਤੋਂ ਕਿ ਕਿਸੇ ਬੰਦੇ ਨੇ ਟਰੰਪ ਨੂੰ ਗਾਣਾ ਸੁਣਾ ਦਿੱਤਾ। ਟਰੰਪ ਨੇ ਉਹ ਗਾਣਾ ਸੁਣਿਆ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਛਿੱਕੀ ਦੀ ਤਾਂ ਗੱਲ ਛੱਡ ਦੇ। ਤੇ ਇਹ ਗਾਣਾ ਸੁਣਨ ਤੋਂ ਬਾਅਦ ਟਰੰਪ ਨੇ ਸਾਡੇ ਬੰਦੇ ਵਾਪਸ ਭੇਜ ਦਿੱਤੇ ਆ। ਮੈਂ ਮੱਥੇ ਤੇ ਹੱਥ ਮਾਰਾਂ, ਮੈਂ ਕਿਹਾ ਹਾਏ ਓ ਰੱਬਾ ਮੇਰੇ। ਉਹ ਯਾਰ ਜੇ ਦੇਸ਼ ਦੇਸ਼ਾਂ ਦੇ ਫੈਸਲੇ ਜਾਂ ਦੇਸ਼ਾਂ ਦੀਆਂ ਨੀਤੀਆਂ ਗਾਣੇ ਸੁਣ ਕੇ ਚੱਲਣ ਲੱਗ ਪਈਆਂ ਤੇ ਆਪਾਂ ਇੱਕ ਨਵਾਂ ਗਾਣਾ ਕੱਢ ਦਿੰਦੇ ਆ, ਟਰੰਪ ਦੀਆਂ ਸਿਫਤਾਂ ਕਰ ਦੋ। ਜੇ ਦੇਸ਼ ਦੀ ਨੀਤੀ ਕੋਈ ਗਾਣੇ ਸੁਣ ਕੇ ਚੱਲਦੀ ਆ, ਹੁਣ ਕੋਲੰਬੀਆ ਵਾਲਿਆਂ ਨੇ ਕਿਹੜਾ ਗਾਣਾ ਚਲਾਇਆ ਸੀ ਉੱਥੋਂ ਕੋਈ? ਨਾਲੇ ਹੁਣ ਬੰਦਾ ਨਾ ਲੱਭਦੇ ਫਿਰ ਆ ਵੀ ਟਰੰਪ ਨੂੰ ਗਾਣਾ ਕਿਹਨੇ ਸੁਣਾਤਾ ਸੀ। ਜਾ ਕੇ ਤੇ ਕਹਿ ਦੋ ਇਹਦੇ ਪਿੱਛੇ ਵੀ ਏਜੰਸੀਆਂ ਦਾ ਹੱਥ ਆ, ਕਿਉਂਕਿ ਟਰੰਪ ਨੇ ਟਰੰਪ ਨੂੰ ਜਾ ਕੇ ਕਿਸੇ ਬੰਦੇ ਨੇ ਗਾਣਾ ਸੁਣਾਤਾ ਤੇ ਉਹ ਜੀ ਉਹ ਬੰਦੇ ਸਾਡੇ ਉਹਨਾਂ ਨੇ ਰਿਪੋਰਟ ਕਰ ਮਾਰੇ। ਉਹ ਵੀ ਮੂਹਰੇ ਉਹ ਇਦਾਂ ਦੇ, ਉਹ ਉੱਥੋਂ ਭੇਜਿਆ। ਮੈਂ ਕਿਹਾ ਜਦੋਂ ਆਇਆ ਨਾ ਕਹਿੰਦੇ ਪੰਜਾਬ ਲੈ ਗਿਆ ਜਹਾਜ਼, ਮੈਂ ਕਿਹਾ ਵੀ ਇੱਧਰੋਂ ਗਿਆ ਹੋਣਾ ਪਾਕਿਸਤਾਨ ਵੱਲੋਂ। ਇਕੱਤੀ ਬੰਦੇ ਗੁਜਰਾਤ ਦੇ, ਹਰਿਆਣੇ ਦੇ, ਪੰਜਾਬ ਦੇ, ਤੇ ਗੱਭੇ ਪੁਆਇੰਟ ਕਿਹੜਾ ਪੈਂਦਾ? ਦਿੱਲੀ। ਵੋਟਾਂ ਵਾਟਾਂ ਦਾ ਟਾਈਮ ਸੀ, ਅਗਲੇ ਕਹਿੰਦੇ ਦਿੱਲੀ ਦੇ ਉੱਤੋਂ ਹੀ ਟਪਾ ਦਿਓ, ਇਹਨੂੰ ਪੰਜਾਬ ਲਾਓ। ਤੇ ਉਹ ਜਿਹੜੇ ਗੋਦੀ ਮੀਡੀਆ ਵਾਲੇ ਆ ਉਹਨਾਂ ਨੇ ਖਬਰ ਚੱਕ ਲਈ, ਆਖੇ ਖਾਲਿਸਤਾਨੀ ਕੋ ਕੀਤਾ ਡਿਪੋਰਟ। ਮੈਂ ਕਿਹਾ ਛੱਡਿਓ ਨਾ, ਇਹ ਫੜ ਲਓ ਪਹਿਲਾਂ, ਉਤਰਿਆ ਉਹਨਾਂ ਨੂੰ, ਇਹਨਾਂ ਨੂੰ ਪੁੱਛੋ ਵੀ ਤੁਸੀਂ ਤੁਸੀਂ ਕਿੱਧਰ ਕਿੱਥੋਂ ਆਏ ਆ ਖਾਲਿਸਤਾਨੀ ਹੋ, ਪਹਿਲਾਂ ਇਹ ਦੱਸੋ। ਸਾਰੇ ਬੰਦੇ ਵਿਚਾਰੇ ਅਗਲੇ ਦਿਹਾੜੀਆਂ ਕਰਦੇ ਉਧਰ ਨੂੰ ਚੜ੍ਹ ਗਏ, ਕੋਈ ਕਿੱਲਾ ਵੇਚ ਕੇ ਗਿਆ, ਕੋਈ ਦੋ ਕਿੱਲੇ ਵੇਚ ਕੇ ਗਿਆ। ਉਹ ਵਿਚਾਰੇ ਪਤਾ ਨਹੀਂ ਕਿਹੜਾ ਲੱਭਦੇ ਫਿਰਦੇ ਆ। ਇਹਨਾਂ ਨੇ ਆਪਣਾ ਇੱਕ ਵਿੱਚ ਉਹ ਚਲਾਤਾ, ਉਹਨਾਂ ਨੂੰ ਉਹਨਾਂ ਨੂੰ ਹੋਰ ਹੀ ਮੁੱਦਾ ਬਣਾਤਾ। ਤੇ ਉਹ ਸਾਰਾ ਮੈਂ ਦੇਖਿਆ ਉਹ ਰੂਟ ਪਲਾਨ ਜਿਹਾ ਉਹਦਾ, ਉਹ ਸਾਰਾ ਭਾਰਤ ਉੱਤੋਂ ਹੀ ਟਪਾ ਕੇ ਉੱਥੇ ਲਾਇਆ ਜਾ ਕੇ ਖਬਰਾਂ 'ਚ ਚੁਕਾਉਣਾ ਕਿ ਲਓ ਜੀ ਆ ਮੋੜ ਦਿੱਤੇ ਜੀ ਤੁਹਾਡੇ ਬੰਦੇ, ਕਰੋ ਗੱਲ। ਤੁਸੀਂ ਕਹਿੰਦੇ ਬਹੁਤ ਅਮਰੀਕਾ ਸਾਡਾ, ਅਮਰੀਕਾ ਨੇ ਤੁਹਾਡੇ ਬੰਦੇ ਆ ਚੁਕਾਤੇ ਆ। ਉਹ ਤੀਹ ਬੰਦੇ ਪੰਜਾਬ ਦੇ, ਇਕੱਤੀ ਅਮਰੀਕਾ ਦੇ। ਹਾਂ ਬੱਲੇ ਤੁਹਾਡੀਆਂ ਰਾਜਨੀਤੀਆਂ, ਚੱਕ ਦੋ ਫੱਟੇ, ਕੋਈ ਚੱਕਰ ਨਹੀਂ। ਅਰੇ Cheema y ਤੇ ਗੁਰ ਗੁਰ ਸਿੱਧੂ ਹੁਣਾਂ ਨੂੰ ਬੇਨਤੀ ਆ ਕਿ ਮੈਂ ਇੱਕ ਗਾਣਾ ਲਿਖਿਆ, ਉਹ ਗਾਣਾ ਤੁਸੀਂ ਗਾ ਦਿਓ ਤੇ ਤੁਹਾਡੀ ਤਾਂ ਜਾਨ ਛੁੱਟੇ। Cheema y ਤੇ ਗੁਰ ਸਿੱਧੂ ਆ ਨਾ ਜਿਹੜੇ, ਉਹਨਾਂ ਨੇ ਇਹ ਗਾਣਾ ਗਾਇਆ ਸੀ ਕਿ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਵਾਲਾ। ਗਾਣੇ ਦੇ ਬੋਲਿਆ, ਕਿ ਉੱਚੀਆਂ ਤੇਰੀਆਂ ਸ਼ਾਨਾਂ ਸੋਹਣਿਆ ਤੇ ਉੱਚੇ ਟਾਵਰਾਂ ਵਾਲਾ ਤੂੰ ਟਰੰਪ, ਅਸੀਂ ਗਰੀਬ ਸੀ ਮਕਸੀਨ। ਹਾਂ, ਉੱਚੀਆਂ ਤੇਰੀਆਂ ਸ਼ਾਨਾਂ ਸੋਹਣਿਆ ਤੇ ਉੱਚਾ ਉੱਚੇ ਟਾਵਰਾਂ ਵਾਲਾ ਤੂੰ ਟਰੰਪ, ਤੇ ਅਸੀਂ ਗਰੀਬ ਮਸਕੀਨ ਜਿਹੇ ਬੰਦੇ ਆ, ਤੇ ਗਰੀਬ ਮਸਕੀਨ ਜਿਹੇ ਬੰਦੇ ਆ, ਏਜੰਟਾਂ ਨੇ ਕਿਹਾ ਅਸੀਂ ਤਾਂ ਮਾਰੇ ਸੀ ਜੰਪ, ਤੇ ਬਾਰਡਰਾਂ ਤੋਂ ਆਰਡਰਾਂ ਤੱਕ ਅਸੀਂ ਮਾਰੇ ਸੀ ਸਾਰੇ ਪੰਪ, ਅੱਜ ਬਣ ਕੇ ਤੂੰ ਸਾਨੂੰ ਭੁੱਲ ਗਿਆ ਲੱਗਦਾ। ਕਦੀ ਸਾਡੇ ਪ੍ਰਧਾਨ ਮੰਤਰੀ ਨੇ ਵੀ ਆ ਕੇ ਕਿਹਾ ਸੀ ਅਬ ਕੀ ਬਾਰ ਆਏਗਾ ਟਰੰਪ। ਸੋ ਜਨਾਬ, ਇਹ ਗਾਣੇ ਨੂੰ ਨਾ ਥੋੜਾ ਤੋੜ ਮਰੋੜ ਕੇ ਮਿਊਜ਼ਿਕ ਲਾ ਲਓ ਇਹਦੇ ਵਿੱਚ, ਇਹਦੀਆਂ ਸਤਰਾਂ ਕਿਸੇ ਵਧੀਆ ਲਿਰਿਕਸ ਤੋਂ ਕਰਾਓ ਪੂਰੀਆਂ, ਤੇ ਇਹਦੇ ਉੱਤੇ ਇੱਕ ਗਾਣਾ ਬਣਾਤਾ ਜਾਵੇ ਤੇ ਉਹ ਟਰੰਪ ਨੂੰ ਸੁਣਾਉਣ ਦੀ ਜ਼ਿੰਮੇਵਾਰੀ ਮੇਰੀ। ਟਰੰਪ ਦਾ ਟਰੰਪ ਦੇ ਮੁੰਡੇ ਜਾਂ ਗੁੱਡੀ ਜਿਹੜੀ ਆ ਉਹ ਉਹ ਤੇ ਹੈਗੀ ਆ ਉਹਦੇ ਉੱਤੇ ਐਕਸ ਉੱਤੇ, ਆਪਾਂ ਉਹਨਾਂ ਨੂੰ ਭੇਜ ਦਾਂਗੇ। ਆਪਾਂ ਉਹਨਾਂ ਨੂੰ ਕਹਿ ਦਾਂਗੇ ਕਿ ਭਾਈ ਆ ਭਾਪੇ ਆਪਣੇ ਨੂੰ ਮਾੜਾ ਗਾਣਾ ਸੁਣਾ ਦੇ, ਡੈਡੀ ਆਪਣੇ ਨੂੰ, ਤੇ ਸਾਡੇ ਮੁੰਡੇ ਭੇਜਣੇ ਬੰਦ ਕਰ ਦੋ। ਹੈਂ ਚੀ ਬਾਕੀ ਬਾਹਲੀ ਗੱਲ ਆ। ਤੇ ਚੀਨਾ ਤੇ ਉਹ ਗੁਰ ਸਿੱਧੂ ਜਿਹੜੇ ਆ ਮੁੰਡੇ, ਉਹ ਮਾਫੀ ਮੰਗਾ ਦਿੰਦੇ ਉਹਨਾਂ ਤੋਂ ਭਰਾਵਾ, ਇਹੀ ਕਰ ਸਕਦਾ ਹੁਣ, ਹਨਾ। ਜੇ ਗਾਣੇ ਸੁਣ ਕੇ ਤੁਹਾਨੂੰ ਵਾਪਸ ਭੇਜ ਦਿੱਤਾ ਤੇ ਗਾਣਾ ਕੀ ਆ? ਗਾਣਾ ਤਾਂ ਆਪਾਂ ਬਣਾਤਾ ਸੀ ਇਹ, ਉੱਚੀਆਂ ਤੇਰੀਆਂ ਸ਼ਾਨਾਂ ਸੋਹਣਿਆ, ਉੱਚੇ ਟਾਵਰਾਂ ਵਾਲਾ ਤੂੰ ਟਰੰਪ, ਅਸੀਂ ਗਰੀਬ ਮਸਕੀਨ ਜਿਹੇ ਬੰਦੇ ਆ, ਏਜੰਟਾਂ ਨੇ ਕਿਹਾ ਅਸੀਂ ਤਾਂ ਮਾਰੇ ਸੀ ਜੰਪ, ਤੇ ਬਾਰਡਰਾਂ ਤੋਂ ਆਰਡਰਾਂ ਤੱਕ ਅਸੀਂ ਮਾਰੇ ਸੀ ਸਾਰੇ ਪੰਪ, ਅੱਜ ਬਣ ਕੇ ਤੂੰ ਭੁੱਲ ਗਿਆ ਲੱਗਦਾ ਸਾਨੂੰ, ਤੇ ਅਸੀਂ ਸਾਡੇ ਪ੍ਰਧਾਨ ਮੰਤਰੀ ਨੇ ਵੀ ਕਿਹਾ ਸੀ ਅਬ ਕੀ ਬਾਰ ਆਏਗਾ ਟਰੰਪ। ਚੰਗਾ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ। ਇਹ ਦੁਆਲੇ ਦੁਆਲੇ ਗੇੜੇ ਕੱਢੀ ਜਾਂਦੇ ਆ ਕਿ ਟਾਈਮ ਉੱਤੇ ਨਾ ਲੈ ਜਾ, ਤੇ ਆਪਾਂ ਕਾਹਤੇ ਲੈਣਾ। ਚੰਗਾ, ਮਿਲਦੇ ਹਾਂ ਫਿਰ, ਸਤਿ ਸ੍ਰੀ ਅਕਾਲ।